ਸ਼ੁਕਰੀਆ ਵਾਈਸ ਚਾਂਸਲਰ ਸਾਹਿਬ ਜਿਵੇਂ ਵੀ ਸੀ ਸਾਹਿਬ ਨੇ ਦੱਸਿਆ ਕਿ ਯੂਨੀਵਰਸਿਟੀ ਦੇ ਨਾਲ ਪਾਤਰ ਸਾਹਿਬ ਦਾ ਰਿਸ਼ਤਾ ਬਹੁਤ ਕਰੀਬੀ ਹੈ ਇਸੇ ਯੂਨੀਵਰਸਿਟੀ ਤੋਂ ਉਹਨਾਂ ਨੇ ਪੀ ਐਚ ਡੀ ਦੀ ਡਿਗਰੀ ਸੰਪੂਰਨ ਕੀਤੀ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਹੀ ਉਹਨਾਂ ਨੂੰ ਪੀ ਐਚ ਡੀ ਆਨਰਸ ਕਾਜ਼ਾ ਦੀ ਡਿਗਰੀ ਵੀ ਦਿੱਤੀ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਕੁੱਲ ਗੀਤ ਵੀ ਪਾਤਰ ਸਾਹਿਬ ਨੇ ਹੀ ਲਿਖਿਆ ਹੁਣ ਮੈਂ ਬਹੁਤ ਹੀ ਸਤਿਕਾਰ ਨਾਲ ਗੁਜ਼ਾਰਿਸ਼ ਕਰਾਂਗਾ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ ਕਿ ਮੰਚ ਤੇ ਆਉਣ ਤੇ ਅੱਜ ਦੇ ਇਸ ਸਮਾਗਮ ਬਾਰੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਆਣੇ ਮਾਈਕ ਮੀ ਗਜ਼ਲ ਕਿ کیسے ਸ਼ਾਇਰ ਕਿ کیسے ਕਵੀ کیسے ਗਜ਼ਲ ਕੋ ਦੀ ਯਾਦ ਦੇ ਵਿੱਚ ਆਪਾ ਕੱਠੇ ਹੋਏ ਹਾਂ ਜਿਨ੍ਹਾਂ ਨੇ ਪੰਜਾਬੀ ਅਵਿਤਾ ਨੂੰ ਇਕ ਨਮਾ ਰੂਪ ਦਿੱਤਾ ਜਨਾਬ ਸੁਰਗਵਾਸੀ ਸੁਰੀਤ ਬਾਤਰ ਸਾਹਿਬ ਕਿ ਕਿੰਨੀਆਂ ਪਾਸ਼ਾਵਾਂ ਦੇ ਵਿੱਚ ਉਹਨਾਂ ਦੀਆਂ ਕਵਤਾਵਾਂ ਜਿਹੜੀਆਂ ਉਹਨਾਂ ਦਾ ਅਨੁਵਾਦ ਹੋਇਆ ਮੰਚ ਤੇ ਮੌਜੂਦ ਸਵਨਜੀ ਸਵੀ ਜੀ ਬੀਸੀ ਸਾਹਿਬ ਜਫਰ ਸਾਹਿਬ ਗਰੀਵਾਲ ਸਾਹਿਬ ਔਰ ਪਤਰਸਾਲ ਦੇ ਧਰਮ ਪਤਨੀ ਭਪਿੰਦਰ ਕੌਰ ਜੀ ਉਹਨਾਂ ਦੇ ਬ੍ਰਦਰ ਬੈਠੇ ਨੇ ਸਾਹਮਣੇ ਪਾਤਰ ਸਾਹਿਬ ਨਾਲ ਮੇਰਾ ਬੜਾ ਪਿਆਰ ਸੀ ਜਦੋਂ ਮੈਂ ਕਲਾ ਦੇ ਖੇਤਰ 'ਚ ਆਇਆ 93 ਦੇ ਕਰੀਬ ਤਾਂ ਲੁਧਿਆਣੇ ਆਉਣਾ ਜਾਣਾ ਹੋਇਆ ਤਾਂ ਲੱਕੀ ਲਈ ਦੀ ਆਸ਼ਾਪੁਰੀ ਰਹਿੰਦੇ ਮੈਂ ਨਾਲ ਹੀ ਅੰਦਰਸ਼ ਕਲੋਨੀ ਸੀ ਬਿਲਕੁਲ ਹਾਰਡਲੀ 100 200 ਮੀਟਰ ਤੇ ਆਪ ਫਾਸਲੇ ਤੇ ਅਸੀਂ ਰਹਿੰਦੇ ਸੀ ਤੇ ਮੇਲਜੋਲ ਹੋ ਜਾਂਦਾ ਸੀ ਪੜਦੇ ਤਾਂ ਕਾਲਜ ਵਿੱਚ ਉਹਨਾਂ ਨੂੰ ਰਹੇ ਆ ਪਹਿਲਾਂ ਤੋਂ ਹੀ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਤੇ ਇਕੱਠੇ ਵੀ ਹੋਏ ਸਾਹਿਤਿਕ ਜਾਂ ਸੱਭਿਆਚਾਰਕ ਮੇਲਿਆਂ 'ਚ ਭਾਵੇਂ ਪ੍ਰੋਫੈਸਰ ਮੋਨ ਸਿੰਘ ਯਾਦਗਾਰੀ ਮੇਲਾ ਹੋਵੇ ਜਹੂਰ ਸਾਹਿਤਿਕ ਲੋਕ ਜਿਹੜੇ ਇਕੱਠੇ ਹੁੰਦੇ ਸੀ ਕਿਉਂਕਿ ਪਾਤਰ ਸਾਹਿਬ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਸੀਗੇ ਕਿ ਵਿਅੰਗ ਦੇ ਵਿੱਚ ਪੰਜਾਬੀ ਦੇ ਵਿੱਚ ਜਿਹੜਾ ਵਿਅੰਗ ਜਿਹੜਾ ਸ਼ੁਰੂ ਕੀਤਾ ਸੀ ਉਹਦੇ ਲਈ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਰਹਿੰਦੇ ਸੀ ਮੈਨੂੰ ਹੌਸਲਾ ਵਧਾਉਂਦੇ ਰਹਿੰਦੇ ਸੀ ਤੇ ਮੈਂ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਕੋਟ ਕਰਦਾ ਰਹਿਣਾ ਅੱਜ ਵੀ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦੇ ਆ ਸੁਣਦੇ ਆ ਸੁੱਕ ਗਏ ਆਖੋ ਉਹਨਾਂ ਨੂੰ ਆਪਣੇ ਘਰੀ ਜਾਣਾ ਕਦੋਂ ਤੀਕ ਇੱਥੇ ਖੜੇ ਰਹਿਣਗੇ ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ ਜੇ ਹਵਾਏ ਰਹੀ ਤਾਂ ਕਬਰਾਂ ਉੱਤੇ ਤਾਂ ਕਿ ਸਭ ਘਰਾਂ ਚ ਵੀ ਦੀਵੇ ਬੁਝੇ ਰਹਿਣਗੇ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਹੇ ਹਾਂ ਸ਼ਮਾਦਾਨ ਕੀ ਕਰਨਗੇ ਮੈਂ ਕੋਈ ਕਵਿਤਾ ਜਿਹੜੀ ਹੈ ਉਹ ਛੋਟੇ ਲਫ਼ਜ਼ਾਂ 'ਚ ਬਹੁਤ ਘੱਟ ਲਫ਼ਜ਼ਾਂ 'ਚ ਬਹੁਤ ਵੱਡੀਆਂ ਗੱਲਾਂ ਬਹੁਤ ਵੱਡੀਆਂ ਚਿੰਤਾਵਾਂ ਪ੍ਰਗਟ ਕਰ ਦਿੰਦੇ ਆ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ ਅਸੀਂ ਇਸ ਗੱਲ ਤੇ ਮਾਣ ਕਰ ਸਕਦੇ ਆ ਪੰਜਾਬੀ ਹੋਣ ਦੇ ਨਾਤੇ ਕਿ ਜੇ ਅੰਗਰੇਜ਼ੀ ਕੋਲੇ ਕੀਟਸ ਵਰਗੇ ਕਵੀ ਸੀ ਤਾਂ ਸਾਡੇ ਕੋਲੇ ਪਾਤਰ ਸੀ ਬੜੇ ਵਿਦਵਾਨ ਬੈਠੇ ਐ ਸਾਹਮਣੇ ਮੇਰੇ ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬਾਨ ਬੈਠੇ ਐ ਜਿਨ੍ਹਾਂ ਨੇ ਪੜ੍ਹਤ ਸਾਲ ਨੂੰ ਪੜਿਆ ਵੀ ਹੋਊ ਪੜਾਇਆ ਵੀ ਹੋਊ ਆਉਣ ਵਾਲੇ ਨਵੀਂ ਪੀੜੀ ਦੇ ਕਦੇ ਵੀ ਬੈਠੇ ਐ ਜਿਨ੍ਹਾਂ ਨੇ ਲਿਖਣਾ ਅਜੇ ਬਹੁਤ ਕੁਝ ਕਿਤੋਂ ਨਾ ਕਿਤੋਂ ਤਾਂ ਫਿਰ ਜਿਹੜੀ ਚਿੰਗਾੜੀ ਪੜਕਦੀ ਹੋਈ ਹੈ ਨਾ ਕਿਤੋਂ ਨਾ ਕਿਤੋਂ ਕਿਸੇ ਦੀ ਨਹੀਂ ਤਾਂ ਤਾਂ ਵੀ ਲੈਣੀ ਪੈਂਦੀ ਹੈ ਸੋ ਮੈਂ ਬਹੁਤ ਇਸ ਮਾਮਲੇ 'ਚ ਪਾਤਰ ਸਾਹਿਬ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਪਾਤਰ ਸਾਹਿਬ ਮੈਂ ਕਿਹਾ ਜੀ ਮੈਂ ਵੀ ਕਵਿਤਾ ਕਿਉਂਕਿ ਮੈਨੂੰ ਨਹੀਂ ਸੀ ਕਿ ਮੈਂ ਵੀ ਲਿਖ ਸਕਦਾ ਕਿਉਂਕਿ ਜਦੋਂ ਤੁਹਾਡੇ ਰੋਲ ਮਾਡਲ ਪਾਤਰ ਸਾਹਿਬ ਵਰਗੇ ਹੋਣ ਫਿਰ ਤੁਹਾਨੂੰ ਆਪਣੇ ਆਪ ਅੰਦਰੋਂ ਕੁਝ ਨਾ ਕੁਝ ਔਰ ਦਾ ਪੰਜਾਬੀ ਚ ਕਹਿ ਲਈ ਤਾਂ ਤੁਸੀਂ ਅੰਦਰ ਨੂੰ ਇੱਕ ਕਵਿਤਾ ਸੁਣਾਈ ਆਪਣੀ ਲਿਖ ਕੇ ਬੜੀ ਹਿੰਮਤੀ ਗੱਲ ਹੈ ਕਿ ਪਾਤਰ ਸਾਹਿਬ ਨੂੰ ਕਵਿਤਾ ਸੁਣਾਉਣੀ ਪਰ ਮੈਂ ਹਿੰਮਤ ਕਰ ਲਈ ਮੈਂ ਕਿਹਾ ਜੀ ਸੌਖਾ ਜਿਹਾ ਲਿਖਿਆ ਹੈ ਲਫ਼ਜ਼ ਜਿੰਨੇ ਮੇਰੇ ਕੋਲ ਹੈਗੇ ਨੇ ਮੈਂ ਸੁਣਾਉਣੇ ਚਾਹਨਾ ਕਵਿਤਾ ਦਾ ਨਾਮ ਹੈ ਪੱਗ ਅੱਜ ਮੈਂ ਸ਼ੇਅਰ ਕਰਨੀ ਚਾਹੂੰਗਾ ਹਾਂ ਇੱਕ ਕિસ્ਸਾ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਆਪਣੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ ਹਾਂ ਇੱਕ ਕિસ્ਸਾ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ ਪਰਸੋਂ ਬਾਪੂ ਤੂੜੀ ਢੋਣ ਗਿਆ ਸੀ ਘਰ ਆ ਕੇ ਪੱਗ ਲਾ ਕੇ ਨਾਉਣ ਗਿਆ ਸੀ ਮੈਂ ਪੱਗ ਨੂੰ ਕਿਹਾ ਤੂੰ ਤਾਂ ਬਾਪੂ ਦੀ ਸਰਦਾਰੀ ਹੈਂ ਜਾਨ ਤੋਂ ਵੱਧ ਪਿਆਰੀ ਐ ਧੀਆ ਦੀ ਇੱਜ਼ਤ ਤੇ ਪੁੱਤਾਂ ਦੀ ਓਡਾਰੀ ਐ ਪਰ ਪਿਛਲੇ ਕੁਝ ਦਿਨਾਂ ਤੋਂ ਲੱਗਦਾ ਕੋਈ ਬਾਜ਼ੀ ਹਾਰੀ ਐ ਹੋਂਕਾ ਜੱਪੜ ਕੇ ਪੱਗ ਬੋਲੀ ਉਹਨੇ ਸਮਾਜ ਦੇ ਤਾਣੇ ਬਾਣੇ ਦੀ ਪਰਤ ਫੋਲੀ ਸੂਹੇ ਵਿੱਚ ਈਰੇ ਵਾਲਿਆਂ ਮੈਂ ਕਹਿੰਨੀ ਆ ਜਿੰਨਾ ਪੁੱਤਾਂ ਦੀ ਮੈਂ ਓਡਾਰੀ ਆ ਅੱਜ ਕੱਲ ਉਹਨਾਂ ਹੱਥੀਂ ਤਾਂ ਟਹਿਨੀ ਆ ਹੁਣ ਤਾਂ بس ਇੱਕ ਮਜਬੂਰੀ ਨੂੰ ਤੁਹਾਡੇ ਬਾਪੂਆਂ ਦੇ ਸਿਰ ਤੇ ਬਹਿਨੀਆ ਜਿੰਨਾਂ ਧੀਆਂ ਦੀ ਮੈਂ ਇੱਜ਼ਤਾਂ ਉਹਨਾਂ ਦੇ ਵਿਆਹ ਵੇਲੇ ਜਾਂ ਦਾਜ ਵੇਲੇ ਮੈਨੂੰ ਪੁੱਛੋ ਕਿਹਦੇ ਕਿਹਦੇ ਪੈਰੀ ਪੈਣੀਆਂ ਜਿਵੇਂ ਸੇਵਿਆਂ 'ਚ ਬਲਦੀ ਅੱਗ ਚੰਗੀ ਨਹੀਂ ਲੱਗਦੀ ਓਵੇਂ ਮੈਨੂੰ ਇਹ ਮਜਬੂਰ ਪੱਗ ਚੰਗੀ ਨਹੀਂ ਲੱਗਦੀ ਇਹ ਬਰੀਆਂ ਇਹ ਦਾਜ ਇਹ ਰੀਤੀਆਂ ਇਹ ਰਿਵਾਜ ਹਰ ਰੋਜ਼ ਪਤਾ ਨਹੀਂ ਕਿੰਨੀਆਂ ਪੱਗਾਂ ਰੋਲਦੇ ਨੇ ਸਮਝ ਨਹੀਂ ਆਉਂਦੀ ਕਿਉਂ ਲੋਕ ਇੱਕ ਦੂਜਿਆਂ ਦੇ ਸਿਵਿਆਂ ਦੀਆਂ ਅੱਗਾਂ ਫ੍ਰੋਲਦੇ ਨੇ ਹਾਂ ਇੱਕ ਹਿਸਾ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਭਾਬੀ ਨਾਲ ਗੱਲ ਕਰਨ ਦਾ ਪਾਤਰ ਸਾਹਮਣੇ ਨੂੰ ਕਹਿੰਦੇ ਯਾਰ ਭਗਵੰਤ ਮਤਲਬ ਕੀ ਕੀ ਲਈ ਫਿਰਦਾ ਹੈ ਮੈਂ ਕਹਿੰਦੀ ਮੈਂ ਤਾਂ ਬੈਸੀ ਕਲਮ ਜੀ ਚਲਾਈ ਸੀ ਨਹੀਂ ਨਹੀਂ ਐਨੇ ਸੌਖੇ ਲਫ਼ਜ਼ਾਂ 'ਚ ਇੱਕ ਇਹ ਵੀ ਮਤਲਬ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਬਾਅਦ ਫਿਰ ਮੈਂ ਕਾਫੀ ਕਵਿਤਾਵਾਂ ਲਿਖੀਆਂ ਇਹ ਰੂਪ ਸ਼ਾਇਦ ਬਹੁਤ سارے ਘੱਟ ਲੋਕਾਂ ਨੇ ਦੇਖਿਆ ਹੋਊਗਾ ਮੇਰਾ ਤੇ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਕਿ ਇਹਨੂੰ ਕਿਤਾਬ ਦੇ ਰੂਪ 'ਚ ਜਾਂ ਈ ਬੁੱਕ ਦੇ ਰੂਪ 'ਚ ਕਿਵੇਂ ਵੀ ਆ ਜੀ ਸੋ ਕਿਉਂਕਿ ਸੁਰਜੀਤ ਪਾਤਰ ਸਾਹਿਬ ਦੀ ਜਿਹੜੀ ਖਾਸ ਸ਼ੈਲੀ ਸੀਗੀ ਲਿਖਣ ਦੀ ਉਹਦੇ ਚ ਵਿਅੰਗ ਵੀ ਸੀ ਉਹਦੇ ਚ ਲਾਂਬੇ ਵੀ ਸੀ ਚਿੰਤਾਵਾਂ ਵੀ ਸੀ ਔਰ ਉਹਦੇ ਚ ਇਹ ਵੀ ਸੀ ਕਿ ਸੈਲਫ ਕੌਨਫੀਡੈਂਸ ਵੀ ਸੀ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਯੁੱਗਾਂ ਯੁੱਗਾਂ ਤੋਂ ਆਉਣ ਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਹਮੇਸ਼ਾ ਸੋਚਿਆ ਬਣੀਆਂ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ ਸੋ ਉਹ ਆ ਦੇ ਚੱਕਰਾਂ 'ਚ ਤਾਂ ਹੈ ਹੀ ਨਹੀਂ ਸੀ ਉਹ ਬਹੁਤ ਕੁਝ ਸਿੱਖਣ ਨੂੰ ਉਹਨਾਂ ਦੀਆਂ ਕਵਤਾਵਾਂ 'ਚੋਂ ਮਿਲਿਆ ਔਰ ਮੈਨੂੰ ਯਾਦ ਹੈ ਜਦੋਂ ਮੈਂ ਰਾਜਨੀਤੀ 'ਚ ਆ ਗਿਆ ਤੇ ਬਤੌਰ ਮੁੱਖ ਮੰਤਰੀ ਪੰਜਾਬੀਆਂ ਨੇ ਮੇਰੀ ਜ਼ਿੰਮੇਵਾਰੀ ਲਈ ਤਾਂ ਪਾਤਰ ਸਾਹਿਬ ਨੇ ਪੰਜਾਬੀ ਟ੍ਰਿਬਿਊਨ 'ਚ ਇੱਕ ਮਾਪੂਰਨ ਪੂਰਨ ਪੋਤਰ ਮੇਰੇ ਪੁੱਤ ਦਾ ਬਾਗ ਬੇਰਾਨ ਹੋਇਆ ਹਾਂਜੀ ਆ ਉਹ ਲਿਖਿਆ ਸੀ ਉਹਨਾਂ ਨੇ ਮੈਨੂੰ ਬੜਾ ਮੈਨੂੰ ਬੜਾ ਮੈਨੂੰ ਬਹੁਤ ਮਹਿਪਾਵ ਕੋਇਆ ਉਸ ਗੱਲ ਸੁਣ ਕੇ ਉਹ ਲੇਖ ਪੜ੍ਹ ਕੇ ਤੇ ਦੁਨੀਆ ਤੇ ਜਾਣ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਸਵੀ ਜੀ ਪਾਤਰ ਸਾਹਿਬ ਜਿਹੜਾ ਬੀਸੀ ਸਾਹਿਬ ਤੁਸੀਂ ਗੱਲ ਕਰਦੇ ਸੀ ਏ ਆਈ ਬਾਰੇ ਆਇਆ ਵੀ ਸੀਗਾ ਮੈਨੂੰ ਮਿਲਣਾ ਆਇਆ ਸੀ ਕਿ ਪਤਨ ਸਾਹਿਬ ਕਰੇ ਤੇ ਅਗਲੇ ਦਿਨ ਹੀ ਅਸੀਂ ਇਸ਼ਤਿਹਾਰ ਜਿਹੜਾ ਪੰਜਾਬੀ ਭਾਸ਼ਾ ਦੇ ਵਿੱਚ ਸੀਗਾ 21 ਫਰਵਰੀ ਸੀ ਨਾ ਹਾਂਜੀ ਤੇ ਅਗਲੇ ਦਿਨ ਹੀ ਅਸੀਂ ਕਿਹਾ ਸਾਰੇ ਖਬਰਾਂ ਚ ਪੂਰੀ ਪੂਰੇ ਦੇਸ਼ ਦੇ ਖਬਰਾਂ ਚ ਪੰਜਾਬੀ ਭਾਸ਼ਾ ਦਾ ਦਿਨ ਹੈ ਉਹ ਸਾਰੇ ਖਬਰਾਂ ਚ ਜਣਾ ਚਾਹੀਦਾ ਹੈ ਕਿ ਪੰਜਾਬੀ ਭਾਸ਼ਾ ਦਾ ਦਿਨ ਹੈ ਪੰਜਾਬੀ ਕੋਈ ਛੋਟੀ ਮੋਟੀ ਬੋਲੀ ਨਹੀਂ ਹੈ ਇਹ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਬਸਦੇ ਆ ਸਾਡੇ ਕੋਲੇ ਸ਼ਾਇਰ ਫਕੀਰ ਸੰਤ ਗੀਤਕਾਰ ਸਿੰਗਰ ਸਾਡੇ ਕੋਲੇ ਜਿੰਨਾ ਪੰਜਾਬੀ ਦਾ ਜਿਹੜਾ ਵਿਰਸਾ ਇਸ ਵਕਤ ਫੇਮਸ ਹੈ ਉਹਨਾਂ ਹੋਰ ਕੋਈ ਨਹੀਂ ਕੋਈ ਵੀ ਇਹ ਬਾਲੀਵੁੱਡ ਵਾਲੇ ਵੀ ਜਿੰਨਾ ਚਿਰ ਕੋਈ ਪੰਜਾਬੀ ਟੋਨ ਦਾ ਗਾਣਾ ਨਹੀਂ ਹੈਗਾ ਉਹ ਆਪਣੇ 뮤직 ਨੂੰ ਸਿਕਿਉਰ ਨਹੀਂ ਮੰਨਦੇ ਦੇ ਪੰਜਾਬੀ ਕਿਉਂਕਿ ਪੰਜਾਬੀ ਬੈਠੇ ਸਾਰੀ ਦੁਨੀਆ ਚ ਸੋ ਮਾਂ ਬੋਲੀ ਕਿਸੇ ਮੈਂ ਕਹਿੰਦਾ ਬਾਕੀ ਪਛਾਹਵਾ ਵੀ ਸਿੱਖੋ ਪਰ ਮਾਂ ਬੋਲੀ ਦੀ ਕੀਮਤ ਤੇ ਨਾ ਸਿੱਖੋ ਕਿ ਕਈ ਵਾਰੀ ਕੁਝ ਐਨ ਆਰ ਆਈ ਦੋਸਤ ਮਿੱਤਰ ਆਉਂਦੇ ਨੇ ਤਾਂ ਪੁੱਛਦੇ ਆ ਪੰਜਾਬੀ ਬੋਲ ਲੈਂਦਾ ਬੱਚਾ ਸਮਝ ਲੈਂਦਾ ਬੋਲ ਦਿੰਦੇ ਮੈਂ ਕਹਿੰਦੀ ਜੇ ਸਮਝ ਲੈਂਦਾ ਤਾਂ ਮੈਂ ਬੋਲ ਵੀ ਸਕਦਾ ਕਰੇ ਜਵਾਬ ਅੰਗਰੇਜ਼ੀ ਚ ਦਿੰਦਾ ਮੈਂ ਕਹਿੰਦਾ ਤੁਸੀਂ ਪੰਜਾਬੀ ਜਵਾਬ ਦੇਣੋਂ ਹਟਜੋ ਨਾ ਤੁਸੀਂ ਵੀ ਸਮਝਣੋਂ ਹਟਜੋ ਵੀ ਮੈਨੂੰ ਤਾਂ ਸਮਝ ਨਹੀਂ ਆਈ ਅੰਗਰੇਜ਼ੀ ਉਹ ਆਪ ਹੀ ਬੋਲੂਗਾ ਮਜਬੂਰੀ ਚ ਸੋ ਇਹ ਆਪਣੇ ਪਤਾ ਨਹੀਂ ਕਿਉਂ ਆਪਣੇ ਪਹਿਲੀ ਜਿਹਾ ਤਾਂ 200 ਸਾਲੋਂ ਰਾਜ ਕਰਕੇ ਆਪਣੇ ਤੇ ਸਾਈਕੀ ਦੇ ਵਿੱਚ ਆਪਣੇ ਆ ਗਿਆ ਵਿਸ਼ਾਏ ਅੰਗਰੇਜ਼ੀ ਬੋਲਣ ਵਾਲਾ ਸੀ ਕੋਈ ਬਹੁਤ ਹੀ ਵੱਡੇ ਜਾਂ ਵਿਦਵਾਨ ਮੰਨੇ ਜਾਂਦੇ ਆ। ਰਸੂਲ ਹਮਜ਼ਾ ਤੋਬ ਨੇ ਲਿਖਿਆ ਮੇਰਾ ਦਾਗਿਸਤਾਨ ਚ ਕਹਿੰਦਾ ਜੀ ਇੱਕ ਅੰਗਰੇਜ਼ ਮੇਰੇ ਮੂਰੇ ਅੰਗਰੇਜ਼ੀ ਬੋਲ ਰਿਹਾ ਹੈ। ਮੈਂ ਆਪਣੀ ਦਾਗਿਸਤਾਨ ਦੀ ਭਾਸ਼ਾ ਦਾਗੀ ਬੋਲ ਰਿਹਾ ਹਾਂ। ਤਾਂ ਮੈਨੂੰ ਹੀ ਅਨਪੜ੍ਹ ਜਾਂ ਮੈਨੂੰ ਹੀ ਜਿਹੜਾ ਉਹ ਕਿਉਂ ਕਿਹਾ ਜਾ ਰਿਹਾ ਕਿ ਮੈਂ ਘੱਟ ਨੌਲੇਜ ਹੈ ਮੈਨੂੰ ਜਦ ਕਿ ਮੈਂ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਉਹ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਹੈ। ਸੋ ਮਾ ਮਾਂ ਚ ਤਾਂ ਨਹੀਂ ਕੋਈ ਫਰਕ ਹੁੰਦਾ ਨਾ ਮਾਂ ਦਾ ਮਾਈ ਸੋ ਇਸ ਕਰਕੇ ਆਪਾਂ ਪਤਾ ਨਹੀਂ ਕਿਉਂ ਇਦਾਂ ਆਟੋ ਲੈਂਗੁਏਜ ਮੋਡ ਤੇ ਲੱਗੇ ਹੋਏ ਆ ਆਪਾਂ ਪੰਜਾਬੀ ਜਿਹੜੇ ਆ ਚੰਗੇ ਭਲੇ ਜਾਵਾਂਗੇ ਦਿੱਲੀ ਨੂੰ ਗੱਡੀ 'ਚ ਗੱਲਾਂ ਕਰਦੇ ਪੰਜਾਬੀ ਜਾਨਦੇ ਆ ਜਦੋਂ ਹੀ ਅੰਬਾਲਾ ਚਲੇ ਗਏ ਆਪੇ ਹਿੰਦੀ 'ਚ ਹੋ ਜਾਨੀ ਪਤਾ ਨਹੀਂ ਕਿਵੇਂ ਮਤਲਬ ਸਾਨੂੰ ਐ ਲੱਗਦਾ ਵੀ ਇੱਥੇ ਹਿੰਦੀ ਚੱਲੂਗੀ ਹੋਣਾ 릭ਸ਼ਾ ਵਾਲ ਨੂੰ ਕਹ ਕਹਨੇ ਭਈਆ ਕਿਤਨੇ ਪੈਸੇ ਉਹ ਕਹਿੰਦਾ 10 ਰੁਪਏ ਦਿਓ ਖੜਾ ਛੱਡੋ ਸਰਦਾਰ ਜੀ ਉਹ ਮੂਰੂ ਪੰਜਾਬੀ ਬੋਲੀ ਜਾਂਦਾ ਹੁੰਦਾ ਜੀ ਸਾਨੂੰ ਪਤਾ ਨਹੀਂ ਕਿਉਂ ਆਇਆ ਲੱਗਦਾ ਵੀ ਸਾਡੀ ਭਾਸ਼ਾ ਜਿਹੜੀ ਹੈ ਉਹ ਘੱਟ ਫੈਲੀ ਹੋਈ ਹੈ ਜਾਂ ਇਹ ਸਮਝ ਨਹੀਂ ਆਉਂਦੀ ਕਿਸੇ ਨੂੰ ਹੁਣ ਤਾਂ ਜਿੱਥੇ ਮਰਜੀ ਤੁਸੀਂ ਜਾਓਗੇ ਪੰਜਾਬੀ ਤੁਹਾਨੂੰ ਅਫਸਰ ਮਿਲਣਗੇ ਪੰਜਾਬੀ 'ਚ ਤੁਹਾਨੂੰ ਬੋਰਡ ਮਿਲਣਗੇ ਪੰਜਾਬੀ 'ਚ ਤੁਹਾਨੂੰ ਜਿਹੜਾ ਸਾਹਿਤ ਮਿਲੂਗਾ ਸਾਰਾ ਕੁਝ AI ਤੇ ਅਸੀਂ ਪੰਜਾਬੀ ਵਾਲਾ ਕਰ ਰਹੇ ਹਾਂ ਇਹ ਹੈ ਤੇ ਪੰਜਾਬੀ ਮੇਰੇ ਤੇ ਉਹਨੂੰ ਸਾਰਾ ਸਵੀ ਸਾਹਿਬ ਜਫਰ ਸਾਹਿਬ ਸਾਰੇ ਲੱਗੇ ਹੋਏ ਨੇ ਕਿ ਉਹ ਸਾਰਾ ਜਿਹੜਾ ਉਹਨੂੰ ਕੋਈ ਡਾਟਾ ਨਹੀਂ ਹੈਗਾ ਸੀਗਾ ਅਸਲ 'ਚ ਸਾਰਾ ਅਸੀਂ ਡਾਟਾ ਉਹਨੂੰ ਦੇਵਾਂਗੇ ਤੇ ਅਸੀਂ ਕਿਸੇ ਗੱਲੋਂ ਟੈਕਨੋ ਟੈਕਨੋਲੋਜੀ ਪੱਖੋਂ ਵੀ ਕਿਸੇ ਪੱਖੋਂ ਅਸੀਂ ਆਪਣੀ ਭਾਸ਼ਾ ਨੂੰ ਜਿਹੜੀ ਆਪਣੀ ਬੋਲੀ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ ਜਦੋਂ ਚਾਰਜ ਸੰਭਾਲਿਆ ਮੁੱਖ ਮੰਤਰੀ ਤੌਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਗਏ ਉਹ ਤਾਂ ਰੋਣ ਹੀ ਲੱਗ ਗਿਆ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ ਅਸੀਂ ਤਾਂ ਕਰਜ਼ਾਈ ਹੋਏ ਪਏ ਹਰ ਤਨਖਾਹਂ ਦਿੱਤੇ ਜਾਂਦੀਆਂ ਅਸਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੇ ਮਤਲਬ ਕਰਜ਼ੇ ਥੱਲੇ ਆ ਗਈ ਫਿਰ ਜੇ ਵਿੱਦਿਆ ਹੀ ਕਰਜ਼ੇ ਥੱਲੇ ਆ ਗਈ ਫਿਰ ਕੀ ਕਰ ਸੋ ਅਸੀਂ ਉਹਨਾਂ ਨੂੰ ਮਤਲਬ 350 ਕਰੋੜ ਰੁਪਏ ਦਾ ਬਜਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਾਸਤੇ ਰੱਖਿਆ ਜੀ ਅੱਜ ਉਹ ਪਹਿਰਾ ਸਿਰ ਹੋ ਗਈ ਇਹ ਯੂਨੀਵਰਸਿਟੀ ਤਾਂ ਪਹਿਲੇ ਹੀ ਕਾਫੀ ਅੱਛਾ ਕਰ ਰਹੀ ਸੀ ਪਰ ਉੱਥੇ ਹੁਣ ਹੋਸਟਲ ਨਵੇਂ ਲੇਟੈਸਟ ਟੈਕਨੀਕਸ ਜਿਹੜੀਆਂ ਕੰਪਿਊਟਰ ਸਭ ਪੜਾਉਣ ਦੇ ਤਰੀਕੇ ਜਿਉਂ ਟੀਚਰਾਂ ਨੂੰ ਤਨਖਾਹ ਹੀ ਨਹੀਂ ਮਿਲੂਗੀ ਫਿਰ ਤੁਸੀਂ ਜਦੋਂ ਫਿਰ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਬਹੁਤ ਨਵੇਂ ਤਰੀਕੇ ਨਾਲ ਪੜਾਇਆ ਜਾਊਗਾ ਜਾਂ ਕੋਈ ਉਹ ਤਾਂ ਆਪਣੇ ਆਪ ਦੇ ਭਵਿੱਖ ਦੀ ਚਿੰਤਾ ਕਰ ਰਹੇ ਨੇ ਜਿਨ੍ਹਾਂ ਨੇ ਸਾਡਾ ਭਵਿੱਖ ਬਣਾਉਣਾ ਹੈ ਪਹਿਲਾਂ ਉਹਨਾਂ ਦਾ ਭਵਿੱਖ ਤਾਂ ਸੇਵ ਕਰੋ ਨਾ ਉਹ ਤਾਂ ਧਰਨੇ ਦਿੰਦੇ ਫਿਰਦੇ ਸੀਗੇ ਯੂਨੀਵਰਸਿਟੀ ਚ ਰੋਜ਼ ਧਰਨੇ ਹੁੰਦੇ ਸੀ ਸੋ ਇਸ ਕਰਕੇ ਸਾਡੇ ਪੀਏਯੂ ਦੇ ਵਿੱਚ ਵੀ ਗੋਨਾਨਕ ਦੇਵ ਯੂਨੀਵਰਸਿਟੀ ਚ ਵੀ ਪੰਜਾਬੀ ਯੂਨੀਵਰਸਿਟੀ ਚ ਵੀ ਅਸੀਂ ਇਹੀ ਸੋਚ ਕੇ ਕੋਈ ਵੀ ਅਪਾਇੰਟਮੈਂਟ ਕਰਦੇ ਹਾਂ ਕਿ ਕੋਈ ਧੜੇ ਦਾ ਨਾਂ ਕੋਈ ਗਰੁੱਪ ਦਾ ਨਾਂ ਹੋਵੇ ਬੰਦਾ ਜਿਹੜਾ ਉਹ ادارے ਨੂੰ ਚਲਾ ਸਕਦਾ ਹੋਵੇ ਨਹੀਂ ਤਾਂ ਧੜੇਵੰਦੀਆਂ ਜਾਂ ਗਰੁੱਪੀਜ਼ਮ ਚ ਉੱਚ ਵੀ ਆਪਾਂ ਕਾਫੀ ਆਪਣਾ ਨੰਬਰ ਹੈ ਪੰਜਾਬੀਆਂ ਦਾ ਕਨੇ ਕਬੱਡੀ ਪੰਜਾਬੀਆਂ ਦੀ ਫੇਵਰੇਟ ਗੇਮ ਕਿਉਂ ਹੈ ਮੈਂ ਕਿਹਾ ਜੀ ਇਹਦਾ ਸੁਭਾਅ ਮਿਲਦਾ ਸਾਡੇ ਨਾਲ ਇਹਦੇ ਰੂਲ ਜਿਹੜੇ ਨੇ ਸਾਡੇ ਸੁਭਾਅ ਨਾਲ ਮਿਲਦੇ ਨਹੀਂ ਕਹਿੰਦੇ ਕਿਵੇਂ ਮੈਂ ਕਿਹਾ ਜੀ ਲੱਤਾਂ ਖਿੱਚਣੀਆਂ ਹੁੰਦੀਆਂ ਤਾਂ ਰੋਜ਼ ਕਰਦੇ ਆਂ ਕੰਮ ਅਸੀਂ ਹਨ ਵੀ ਇੱਕ ਬੰਦਾ ਆਇਆ ਉਹਨਾਂ ਦੀ ਮੰਜ਼ਲ ਤੇ ਜਾਣ ਨਹੀਂ ਦੇਣਾ ਆ ਤਾਂ ਰੋਜ਼ ਕਰਦੇ ਆਂ ਜੀ ਮੈਂ ਕੰਮ ਅਸੀਂ ਸੋ ਸਾਡਾ ਤਾਂ ਫੇਵਰੇਟ ਆ ਸਾਡੀ ਕੀ ਸਿੱਖ ਦੂਜੇ ਨੂੰ ਥੱਲੇ ਲਾਉਣਾ ਕਹਿੰਦੇ ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪੜੋਸੀ ਸੁਖੀ ਹੈ ਉਹ ਉੱਦਲੇ ਪਾਸੇ ਦੇਖੇ ਜਾਣਾ ਵਿੱਚ ਕਾਰ ਲੈ ਲੈਣਾ ਕੋਈ ਗਵਾਂਢੀ ਇਹ ਨਹੀਂ ਸੋਚਦੇ ਮਿਹਨਤ ਕਰਕੇ ਮੈਂ ਤਾਂ ਵੱਡੀ ਕਾਰ ਲਵਾਂ ਉਹੀ ਸੋਚ ਜਾਣਗੇ ਕੋਈ ਗੱਲ ਨਹੀਂ ਹਾਰਨ ਮਾਰਦਾ ਚਰੀਟਾ ਪਾਵਾਂਗੇ ਕਰੇ ਚਰੀਟਾ ਹੀ ਪਾ ਦਿੰਦੇ ਦੱਸੋ ਸੋਸੀ ਬਹੁਤ ਮਿਹਨਤੀ ਕੌਮ ਆ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀਆਂ ਸਿੱਖਿਆਵਾਂ ਦਿੱਤੀਆਂ ਮਜਲੂਮਾਂ ਦੇ ਹੱਕ 'ਚ ਲੜਨ ਦੀਆਂ ਸਿੱਖਿਆਵਾਂ ਦਿੱਤੀਆਂ ਅਸੀਂ ਦਾਦੇ ਤੋਂ ਲੈ ਕੇ ਪੋਤਿਆਂ ਤੱਕ ਸਰਵੰਸ ਬਾਰੇ ਹੋਏ ਗੁਰੂਆਂ ਦੇ ਵਾਰਿਸਾਂ ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਚਾਹੇ ਉਹ ਜਿੰਨੀ ਮਰਜੀ ਗਿਣਤੀ 'ਚ ਹੋਣ ਦੁਸ਼ਮਣ ਤਾਂ ਫਿਰ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਮੈਂ ਸਵਾ ਲੱਖ ਹੋ ਗਿਆ ਤੇ ਅਸੀਂ ਚਿੜੀਆਂ ਤੋਂ ਬਾਜ ਤੜਾਉਣ ਵਾਲੇ ਗੁਰੂਆਂ ਦੇ ਵਾਰਿਸ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ 23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣ ਵਾਲੇ ਸ਼ਹੀਦਾਂ ਦੇ ਵਾਰਿਸ ਸੋ ਇੰਨੀਆਂ ਕੁਰਬਾਨੀਆਂ ਔਰ ਇੰਨੀਆਂ ਲਾਸਾਨੀ ਕੁਰਬਾਨੀਆਂ ਕਿਸੇ ਹੋਰ ਕੌਮ ਕੋਲੇ ਜਾਂ ਖਿੱਤੇ ਕੋਲੇ ਨਹੀਂ ਹੈਗੇ ਜਿੰਨੀ ਆਪਣੇ ਕੋਲ ਸੰਭਾਲਣ ਦੀ ਲੋੜ ਆ ਬਸ ਯਾਦ ਕਰਨ ਦੀ ਲੋੜ ਆ ਆਪਣੇ ਵਿਰਸੇ ਨੂੰ ਆਪਣੇ ਸਾਹਿਤ ਨੂੰ ਆਪਣੀ ਬੋਲੀ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਉਜਿੰਦਾ ਰਹਿੰਦੀ ਜਿਹੜੀਆਂ ਪੁੱਲ ਜਾਂਦੀਆਂ ਨੇ ਬਹੁਤ ਸਾਰੀਆਂ ਬੋਲੀਆਂ ਖਤਮ ਹੋ ਗਈਆਂ ਲੋਪ ਹੋ ਗਈਆਂ ਬੋਲੀਆਂ ਲੋਪ ਹੋ ਗਈਆਂ ਸੋ ਇਸ ਕਰਕੇ ਸਾਨੂੰ ਐਡੀ ਕੋਈ ਚਿੰਤਾ ਦੀ ਗੱਲ ਨਹੀਂ ਹੈ ਕਿ ਪੰਜਾਬੀ ਕੋਈ ਐਡੀ ਛੋਟੀ ਮੋਟੀ ਭਾਸ਼ਾ ਨਹੀਂ ਹੈ ਕਿ ਵੀ ਜੇ ਚਾਰ ਬੰਦੇ ਹਿੰਦੀ ਬੋਲਣ ਵਾਲੇ ਆ ਗਏ ਜਾਂ ਕੋਈ ਅੰਗਰੇਜ਼ੀ ਵਾਲੇ ਆ ਗਏ ਉਹਦੇ ਨਾਲ ਭਾਸ਼ਾ ਨੂੰ ਕੋਈ ਖਤਰਾ ਨਹੀਂ ਬਹੁਤ ਵੱਡੀ ਭਾਸ਼ਾ ਸਾਡੀ ਅਮੀਰ ਭਾਸ਼ਾ ਹੈ ਪਰ ਹਾਂ ਇਹ ਹੈ ਕਿ ਸਾਨੂੰ ਸਾਹਿਤਕਾਰਾਂ ਨੂੰ ਯਾਦ ਕਰਨਾ ਪਊ ਉਹਨਾਂ ਨੂੰ ਸਨਮਾਨ ਕਰਨਾ ਪਊ ਉਹਨਾਂ ਦੀਆਂ ਕਿਤਾਬਾਂ ਸੰਭਾਲਨੀਆਂ ਪੈਣਗੀਆਂ ਟੈਕਨੋਲੋਜੀ ਮੁਤਾਬਕ ਜੋ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਹੈ ਉਹਦੇ ਮੁਤਾਬਕ ਸਾਨੂੰ ਬੋਲੀ ਨੂੰ ਅਪਡੇਟ ਕਰਨਾ ਪਊ ਆਧੁਨਿਕਤਾ ਨੂੰ ਵੀ ਅਪਣਾਉਣਾ ਪਊਗਾ ਕਿਉਂਕਿ ਮੈਂ ਖੁਦ ਇੱਕ ਕਲਾਕਾਰ ਦੇ ਤੌਰ ਤੇ ਵਿਚਰਿਆ ਹੋਇਆ ਮੈਨੂੰ ਪਤਾ ਹੈ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ ਮੈਂ ਪੂਰੀ ਦੁਨੀਆ ਦੇ ਵਿੱਚ ਗਿਆ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ ਜਿੱਦ ਤੱਕ ਸੂਰਜ ਚੜ੍ਹਦਾ ਪਹਿਲਾਂ ਨਿਊਜ਼ੀਲੈਂਡ ਤੋਂ ਫਿਰ ਕੈਲੀਫੋਰਨੀਆ ਜਾ ਕੇ ਛੁੱਪਦਾ ਉਦੇ ਤੱਕ ਗਏ ਹੋਏ ਆ ਬਹੁਤ ਸਾਰੇ ਪੰਜਾਬੀ ਬੜੇ ਵੈਲ ਸੈਟਲਡ ਪੰਜਾਬੀ ਨੇ ਪੂਰੀ ਦੁਨੀਆ ਚ ਬਹੁਤ ਮਿਹਨਤਾਂ ਕਰ ਕਰਕੇ ਉਹਨਾਂ ਨੇ ਉਹਨਾਂ ਮੁਲਕਾਂ ਚ ਵੀ ਆਪਣੇ ਸਿੱਕੇ ਜਮਾਏ ਨੇ ਆਪਣੇ ਝੰਡੇ ਗੱਡੇ ਨੇ ਤੇ ਉਹਨਾਂ ਨੂੰ ਵੀ ਇਹੀ ਫਿਕਰ ਰਹਿੰਦਾ ਪੰਜਾਬ ਦਾ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਦੇਸ਼ ਦੀਆਂ ਖਬਰਾਂ ਨਹੀਂ ਪੜ੍ਹਦੇ ਆਉ ਤੋਂ ਪਹਿਲਾਂ ਦੇਸ਼ ਪੰਜਾਬ ਚ ਸੁੱਖ ਸ਼ਾਂਤੀ ਹੈ ਪੰਜਾਬ ਤੋਂ ਤਾਂ ਨਹੀਂ ਕੋਈ ਮਾੜੀ ਖਬਰ। ਦੇਖੋ ਕੁੜੀ ਚਾਹੇ ਜਿੰਨੇ ਮਰਜ਼ੀ ਅਮੀਰ ਕਰੇ ਵਿਆਹੀ ਜਾਵੇ ਉਹਦੀ ਇੱਕੋ ਹੀ ਇੱਛਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ। ਸੋ ਇਹ ਪੇਕੇ ਨੇ ਉਹਨਾਂ ਦੇ ਜਿਹੜੇ ਬਾਹਰ ਬੈਠੇ ਨੇ 18-18 ਘੰਟੇ ਬੀਬੀ ਘੰਟੇ ਨੇ ਸ਼ਿਫਟਾਂ ਲਾ ਕੇ ਮਿਹਨਤਾਂ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਉੱਥੇ ਇਸਟੈਬਲਿਸ਼ ਕੀਤਾ। ਇਹੇ ਕਰਕੇ ਫਿਰ ਸਾਰੇ ਉਹ ਕਿਉਂਕਿ ਪੰਜਾਬੀ ਜਿੱਥੇ ਵੀ ਜਾਂਦੇ ਆ ਉਹਦਾ ਗਾਣਾ ਤੇ ਖਾਣਾ ਨਾਲ ਲੈ ਜਾਂਦੇ ਆ। ਜਿਵੇਂ ਕੋਈ ਸ਼ਹਿਰੇ ਪੰਜਾਬ ਢਾਬਾ ਨਾਲ ਹੀ ਕੈਸਟਾਂ ਦੀ ਦੁਕਾਨ ਹੁੰਦੀ ਹੈ ਇੱਧਰ ਖਾਣੇ ਚਲੀ ਜਾਂਦੇ ਨੇ ਇੱਧਰ ਰੋਟੀ ਹੈ ਸੋ ਜਿੱਥੇ ਜਿੱਥੇ ਪੰਜਾਬੀ ਜਾਣਗੇ ਸਿੰਗਰ ਪੰਜਾਬ ਦੇ ਉੱਥੇ ਉੱਥੇ ਜਾਣਗੇ ਉਹ ਬੁਲਾਉਂਦੇ ਨੇ ਉਹ ਭਾਤਰ ਸਾਹਿਬ ਵੀ ਖੁਦ ਕਵੀ ਸੰਮੇਲਨ ਲਈ ਟ੍ਰਾਂਟੋ ਵੈਨਕੂਵਰ ਬਹੁਤ ਬਾ ਚੰਦਰ ਬਹੁਤ ਸੋ ਮੈਂ ਅੱਜ ਉਹਨਾਂ ਨੂੰ ਯਾਦ ਕਰਦੇ ਆਂ ਜਾਣਾਂ ਤਾਂ ਚੱਲੋ ਹਰੇਕ ਨੇ ਪਰ ਇਦਾਂ ਅਚਾਨਕ ਚਲੇ ਜਾਣਾ ਬਹੁਤ ਦੁਖਦਾਇਕ ਹੁੰਦਾ ਤੇ ਜਾਣੇ ਦੀ ਖਬਰ ਆਈ ਕਿ ਮਤਲਬ ਸਵੇਰ ਨੂੰ ਉੱਠੇ ਨਹੀਂ ਤੇ ਇੱਕ ਬਹੁਤ ਮਤਲਬ ਵੱਡਾ ਇਸ ਸਦੀ ਦਾ ਘਾਟਾ ਜਿਹੜਾ ਪੰਜਾਬੀ ਸਾਹਿਤ ਨੂੰ ਪੰਜਾਬੀ ਬੋਲੀ ਨੂੰ ਪਿਆਰ ਭਈਆ ਕਿ ਉਹਨਾਂ ਦੀ ਹੁਣ ਆਪਾਂ ਜਿਆਦਾ ਨੂੰ ਸੰਭਾਲ ਲਈਏ ਉਹਨਾਂ ਦੇ ਨਾਂ ਤੇ ਅਵਾਰਡ ਜਿਹੜੇ ਨੇ ਉਹਨਾਂ ਦੇ ਨਾਂ ਤੇ ਗੋਸ਼ਟੀਆਂ ਉਹਨਾਂ ਦੇ ਨਾਂ ਤੇ ਉਹਨਾਂ ਦੀਆਂ ਕਵਤਾਵਾਂ ਨੂੰ ਪੜਿਆ ਜਾਵੇ ਤਾਂ ਕਿ ਨਵੀਂ ਪੀੜ੍ਹੀ ਜਿਹੜੀ ਹੈ ਉਹ ਉਥੋਂ ਦੀਵੇ ਤੋਂ ਲੋਅ ਲੈ ਸਕੇ ਜਿਹੜਾ ਕਿਹਾ ਗਿਆ ਕਿ ਐਥਿਕ AI ਦਾ ਸੈਂਟਰ ਹੈ ਐਥੀਕਲ ਦਾ ਤੋਂ ਇੱਥੇ ਬਾਦਰ ਸਾਹਿਬ ਦੇ ਨਾਂ ਤੇ ਹੀ ਸੋ ਹਾਂਜੀ 소ਜੀਤ ਪਾਤਰ ਸਾਹਿਬ ਦੇ ਨਾਮ ਤੇ ਨਾ 소ਜੀਤ ਪਾਤਰ ਸੈਂਟਰ ਫਾਰ ਐਥਿਕ ਐਥੀਕਲ AI ਇੱਕ ਸੈਂਟਰ ਬਣਾਵਾਂਗੇ ਇੱਥੇ ਇਸ ਨੀਤੀ ਤੇ ਉਹਦੇ ਵਾਸਤੇ ਜਿੰਨਾ ਵੀ ਤੁਸੀਂ ਰੂਪਰੇਖਾ ਬਣਾ ਕੇ ਦੇ ਦਿਓ ਜੀ ਵਿਸ਼ਾ ਕੋਈ ਬਜਟ ਵਗੈਰਾ ਸਾਰਾ ਦਾਸਤ ਤੇ ਉਹਦੇ ਲਈ ਤੁਸੀਂ ਜੋ ਵੀ ਸਥਾਨ ਚੁਣੋਗੇ ਯੂਨੀਵਰਸਿਟੀ ਚਿੱਤੇ ਵੀ ਬੰਦ ਹੋਵੇ ਅਤੇ ਜੋ ਵੀ ਲੇਟੈਸਟ ਟੈਕਨੋਲੋਜੀ ਹੋਗੀ ਉਹ ਜਿਹੜੀ ਹੈ ਅਸੀਂ ਤੁਹਾਨੂੰ ਮਹਈਆ ਕਰਾਵਾਂਗੇ ਜੀ ਜੀ ਫਰਜ਼ ਬਣਦੇ ਸਾਡੇ ਸਾਡਾ ਫਰਜ਼ ਹੈ ਕੋਈ ਨਾ ਦੇਖੋ ਪਲੀਜ਼ ਇਹ ਸਾਹ ਐਸਾਨ ਨਹੀਂ ਹੈਗਾ ਇਹ ਫਰਜ਼ ਹੈ ਕਿਉਂਕਿ ਸਰਕਾਰਾਂ ਦਾ ਕੰਮ ਹੈ ਹੁੰਦਾ ਹੈ ਕਿ ਆਪਣੇ ਆਪਣੇ ਨਾਗਰਿਕਾਂ ਦੀ ਸੇਫਟੀ ਉਹਨਾਂ ਦੇ ਰੋਜ਼ਗਾਰ ਉਹਨਾਂ ਦੇ ਘਰਾਂ ਦੇ ਚੁੱਲਿਆਂ ਦੀ ਅੱਗ ਦੀ ਫਿਕਰ ਇਹ ਸਰਕਾਰਾਂ ਦੇ ਫਰਜ਼ ਨੇ ਜੀ ਸਾਹਿਦਕਾਰਾਂ ਨੂੰ ਗੀਤਕਾਰਾਂ ਨੂੰ ਜਿਨ੍ਹਾਂ ਨੇ ਪੰਜਾਬੀ ਬੋਲੀ ਲਈ ਕੁਝ ਯੋਗਦਾਨ ਪਾਇਆ ਉਹਨਾਂ ਨੂੰ ਸਨਮਾਨਤ ਕਰਨਾ ਉਹਨਾਂ ਨੂੰ ਸੰਭਾਲ ਕੇ ਰੱਖਣਾ ਇਹ ਫਰਜ਼ ਪੈਂਦਾ ਸੜੀ ਸੋ ਅੱਜ ਮੈਂ ਮੱਗੀ ਦਾ ਦਿਨ ਹੈ ਅੱਜ 40 ਮੁਕਤੀਆਂ ਦੀ ਧਰਤੀ ਤੇ ਮੁਖਸਰ ਸਾਹਿਬ ਬਹੁਤ ਪਾਰੀ ਗਿਣਤੀ ਚ ਸੰਗਤਾਂ ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਉੱਥੇ ਜਾ ਕੇ ਸ਼ਹੀਦਾਂ ਨੂੰ ਯਾਦ ਕਰਦੇ ਆ ਉੱਥੇ ਜਾ ਕੇ ਜਿੱਥੇ ਬੇਦਾਵੇ ਪਾੜੇ ਸੀ ਸੋ ਅੱਜ ਦਾ ਦਿਨ ਇਸ ਪੱਖੋਂ ਵੀ ਬਹੁਤ ਇਤਿਹਾਸਿਕ ਹੈ ਪਰ ਮਨੂਸਾ ਵੀ ਸਾਹਿਬ ਨੇ ਕਿਹਾ ਕਿ ਇੱਥੇ ਪਹਿਲਾ ਉਹਨਾਂ ਦਾ ਫੰਕਸ਼ਨ ਕਰਨਾ ਹੈ ਦੁਨੀਆ ਤੇ ਜਾਣ ਤੋਂ ਬਾਅਦ ਉਹਨਾਂ ਦੀ ਯਾਤਰਾ ਪਹਿਲਾ ਕਰਨਾ ਹੈ ਤਾਂ ਮੈਂ ਕਿਹਾ ਜੀ ਮੈਂ ਆ ਜਾਊਗਾ ਜੁਮੈਨ ਬਹੁਤ ਚੰਗਾ ਲੱਗਿਆ ਤੁਹਾਡੇ ਵਰਗੇ ਲੋਕ ਜਿਹੜੇ ਨੇ ਹਾਂ ਨਹੀਂ ਤਾਂ ਇਸ ਕਿਸਮ ਦੀਆਂ ਵਿਚਾਰ ਗੋਸ਼ਟੀਆਂ ਵਾਸਤੇ ਮਤਲਬ ਹਾਲ ਖਾਲੀ ਹੋ ਹੁੰਦੇ ਨੇ ਪਰ ਇੱਥੇ ਅੱਜ ਤੁਹਾਨੂੰ ਪੂਰਾ ਫੁੱਲ ਹਾਊਸ ਦੇਖ ਕੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਨਕਲਾਬ ਵਾਲੇ ਦੀਵੇ ਵਿੱਚ ਤੇਲ ਪਾਉਣ ਵਾਲੇ ਹੈਗੇ ਅਜੇ ਦੀਵਾ ਪੂਜਣ ਨਹੀਂ ਦੇਣਾ ਸੋ ਤੁਹਾਡਾ ਇੱਥੇ ਚੱਲਿਆ ਹੋਇਆ ਇੱਕ ਕਦਮ ਸਾਡੇ ਲਈ ਸਿਰ ਮੱਥੇ ਆਰ ਨੀਤਪਾ ਦੇਖਦੇ ਹਾਂ ਆਮ ਤੌਰ ਤੇ ਕਿ ਲੋੜੀ ਤੋਂ ਅਗਲਾ ਦਿਨ ਜਿਹੜਾ ਉਹ ਵੈਸੇ ਹੀ ਦੁਪਹਿਰ ਤੋਂ ਬਾਅਦ ਹੀ ਉੱਠਦੇ ਐ ਪਰ ਤਾਂ ਦਾ ਸਵੇਰੇ ਫੁੱਲ ਹੋਇਆ ਪਿਆ ਹਾਲ ਇਹਦਾ ਮਤਲਬ ਪਾਤਰ ਸਾਹਿਬ ਦੀ ਜਿਹੜੀ ਪਿਆਰ ਹੈ ਜਿਹੜਾ ਉਹਨਾਂ ਦਾ ਉਹਦਾ ਕੋਈ ਕੀਮਤ ਕਿਸੇ ਕਰੰਸੀ 'ਚ ਨਹੀਂ ਹੋ ਸਕਦੀ ਸੋ ਤੁਸੀਂ ਇੱਥੇ ਪਹੁੰਚੇ ਤੁਹਾਡਾ ਵੀ ਚੱਲਿਆ ਹੋਇਆ ਸਾਰਿਆਂ ਦਾ ਇੱਕ ਕਦਮ ਸਿਰ ਮੱਥੇ ਔਰ ਅਭਿਕ ਦੇ ਵਿੱਚ ਸੁਜੀਤ ਪੱਤਰ ਯਾਦਗਾਰੀ ਅਵਾਰਡ ਵੀ ਦੇਵਾਂਗੇ ਜਿਹੜੇ ਨਵੇਂ ਸ਼ਾਇਰ ਜਿਹੜੇ ਹੋਣਗੇ ਨਵੇਂ ਮੁੰਡੇ ਉਹਨਾਂ ਨੂੰ ਮਤਲਬ ਮਾਣ ਮਹਿਸੂਸ ਹੋਵੇ ਕਿ ਮੈਂ ਸੁਜੀਤ ਪੱਤਰ ਯਾਦਗਾਰੀ ਅਵਾਰਡ ਜੇਤੂ ਆ ਮੈਂ ਉਹਨਾਂ ਦੇ ਪਿੰਡ ਗਿਆ ਇੱਕ ਵਾਰੀ ਜਦੋਂ ਕਰਤਾਰਪੁਰ ਤੋਂ ਸੰਜੇ ਮੋੜੀ ਦਾ ਕਪੂਰਥਲੇ ਵਾਲਾ ਪੱਤੜ ਕਲਾ ਤਾਂ ਮੈਨੂੰ ਜਦ ਦੱਸਿਆ ਵੀ ਇਹ ਪੱਤ ਸਾਹ ਦਾ ਪਿੰਡ ਹੈ ਮੈਂ ਕਿਹਾ ਵੀ ਇੱਥੋਂ ਆ ਛੋਟੇ ਛੋਟੇ ਪਿੰਡਾਂ ਚੋਂ ਉੱਠ ਕੇ ਪੀ ਐਚ ਡੀ ਆਂ ਕਰਕੇ ਪੜ ਕੇ ਔਰ ਦੁਨੀਆ ਚ ਨਾਮ ਕਮਾਉਣਾ ਬਹੁਤ ਵੱਡੀ ਗੱਲ ਹੈ ਨਹੀਂ ਕੋਈ ਸੋ ਦੁਨੀਆ ਚ ਨਾਮ ਕਮਾਉਣਾ ਪਦਮ ਸ਼੍ਰੀ ਦੇ ਅਵਾਰਡ ਜਿੱਤਨੇ ਸਾਹਿਦ ਕਲਾ ਕਾਦਮੀ ਦੇ ਅਵਾਰਡ ਕੋਈ ਐਸੀ ਕੋਈ ਐਸਾ ਵਰਡ ਨਹੀਂ ਹੋਣਾ ਜਿਹੜਾ ਨਾਂ ਕਰੇ ਪਿਆ ਹੋਵੇ ਹੈਨਾ ਸੋ ਅਵਾਰਡ ਤਾਂ ਫਿਰ ਛੋਟੇ ਰਹਿ ਜਾਂਦੇ ਨੇ ਜੀ ਜਦੋਂ ਕੋਈ ਬੰਦਾ ਸੋਚ ਤੇ ਖੜਾ ਹੋਵੇ ਤੇ ਸੋਚ ਜਿਹੜੀ ਹੈ ਉਹਨੂੰ ਕਲਮਬੱਤ ਕਰ ਲ ਕੇ ਕਾਗਜ਼ ਤੇ ਉਤਾਰ ਦਿਓ ਸੋ ਬਹੁਤ ਮਾਨ ਇਸ ਗਲਤੇ ਹੈਗਾ ਕਿ ਅਸੀਂ ਸੁਜੀਤ ਬਾਤਰ ਹੋਰਾਂ ਨੂੰ ਦੇਖਿਆ ਹੋਇਆ ਉਹਨਾਂ ਨੂੰ ਪੜਿਆ ਹੋਇਆ ਬੜੀ ਰਹਿਵਾਂਗੇ ਔਰ ਉਹਨਾਂ ਨੇ ਲਿਖਤਾਂ ਨੂੰ ਸਾਂਭਣਾ ਉਹਨਾਂ ਦੇ ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਆਰਥਿਕ ਜਾਂ ਸਮਾਜਿਕ ਤੌਰ ਤੇ ਕਿਸੇ ਪੱਖੋਂ ਵੀ ਕੋਈ ਜ਼ਰੂਰਤ ਹੋਵੇ ਅਸੀਂ ਨਾਲ ਖੜਾਂਗੇ ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੁਸੀਂ ਮੈਨੂੰ ਇੱਥੇ ਬੁਲਾਇਆ ਔਰ ਐਨੇ ਪਿਆਰ ਸ਼ਾਂਤੀ ਨਾਲ ਤੁਸੀਂ ਮੈਨੂੰ ਸੁਣਿਆ ਲੋਕੋਂ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਲੋਕੋਂ ਕੋ ਅਕਸਰ ਕਹਤੇ ਸੁਨਾ ਹੈ जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे तो मिलते रहेंगे और जो भी किसी किस्म का कोई पंजाबी भाषा प्रति पंजाबी बोली ली लायक कोई सेवा हुई तो असं सेवा बढ़ चढ़ के हिस्सा पावेंगे बहुत बहुत सारे का धन्यवाद ਬਹੁਤ ਬਹੁਤ ਮਿਹਰਬਾਨੀ ਲਾਇਬ੍ਰੇਰੀ ਜੀ ਦਾ ਖਲਸਾ ਲਾਇਬ੍ਰੇਰੀ ਜੀ ਦਾ ਬਹੁਤ ਸ਼ੁਕਰੀਆ ਮਾਨਯੋਗ ਮੁੱਖ ਮੰਤਰੀ ਜੀ ਦਾ ਜਿਨ੍ਹਾਂ ਨੇ ਇਸ ਸਟੇਜ ਤੋਂ ਇਹ ਐਲਾਨ ਕੀਤਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਐਥੀਕਲ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਸੈਂਟਰ ਸਥਾਪਿਤ ਹੋਊਗਾ ਹੁਣ ਇੱਕ ਕਿਤਾਬ ਜੋ ਸੰਜੀਤ ਪਾਤਰ ਜੀ ਦੇ ਬਹੁਤ ਅਜ਼ੀਜ਼ ਦੋਸਤ ਅਬਰਜੀਤ ਗਰੇਵਾਲ ਜੀ ਨੇ ਪਾਤਰ ਸਾਹਿਬ ਬਾਰੇ ਲਿਖੀ ਉਹ ਇਸ ਸਟੇਜ ਤੋਂ ਰਿਲੀਜ਼ ਕੀਤੀ ਜਾਣੀ ਹੈ ਮੈਂ ਗੁਜ਼ਾਰਿਸ਼ ਕਰਾਂਗਾ ਮਾਨਯੋਗ ਮੁੱਖ ਮੰਤਰੀ ਜੀ ਨੂੰ ਤੇ ਸਾਰੇ ਮਾਨਯੋਗ ਮਹਿਮਾਨਾਂ ਨੂੰ ਸ਼ਖਸੀਅਤਾਂ ਨੂੰ ਸਟੇਜ ਤੇ ਜੋ ਸਸ਼ੋਭਿਤ ਨੇ ਕਿਤਾਬ ਰਿਲੀਜ਼ ਕੀਤੀ ਜਾਵੇ